ਦੇਖੋ ਬਾਈ, ਕਿਸੇ ਨੇ ਪਿੰਜਰਾ ਤਿਆਰ ਕਰਾਇਆ, ਕਿਸੇ ਮੇਰੇ ਵੀਰ ਨੇ। ਆਪਾਂ ਆਏ ਸੀ ਤੇ ਕਹੀ ਬੈਠ ਕਰਾਉਣ, ਮਾ ਪਿੰਜਰਾ ਦਿਖਾ ਦਈਏ। ਇਹ ਮੁਰਗਿਆਂ ਦਾ ਪਿੰਜਰਾ ਤਿਆਰ ਕਰਾਇਆ ਬਈ, ਵਿੱਚੋਂ ਵੀ ਪੂਰਾ ਖੁੱਲਾ ਡੁੱਲਾ ਤੇ ਥੱਲੋਂ ਵੀ ਦੇਖੋ ਪੂਰਾ ਖੁੱਲਾ ਡੁੱਲਾ ਪਿੰਜਰਾ। ਪੂਰਾ ਘੈਂਟ ਲੱਗਦਾ ਬਈ ਗੱਲਬਾਤ। ਤੇ ਬਾਕੀ ਇਹ ਜਾਲੀ ਲਾਈ ਤੋਂ ਸੱਪ ਸੁੱਪ ਵੜਨ ਦਾ ਨਹੀਂ ਚੱਕਰ। ਕਿੰਨਾ ਖਰਚਾ ਆ ਗਿਆ ਹੋਵੇ ਤੇ? ਮਿਸਤਰੀਆ, ਕਿੰਨਾ ਖਰਚਾ ਆ ਗਿਆ ਤੇ?
ਇਹਦੇ ਹਜੇ ਲਾਵਾਂਗੇ ਹਿਸਾਬ ਕਿਤਾਬ।
ਲਾਇਆ ਨਹੀਂ ਹਜੇ?
ਲਿਆਉਣਾ ਹਜੇ ਸਮਾਨ ਸਮੂਨ ਦਾ।
ਇਹ ਸਾਈ ਤੇ ਬਣਵਾਇਆ ਕਿਸੇ ਨੇ?
ਹਾਂ।
ਸਾਈ ਤੇ ਬਣਾਇਆ ਬਈ, ਤੇ ਹਜੇ ਹਿਸਾਬ ਕਿਤਾਬ ਲਾਉਣ ਵਾਲਾ ਮਿਸਤਰੀ ਕਹਿੰਦਾ। ਉਹ ਵਧੀਆ ਹਨਾ, ਉਹ ਜਾਲੀ ਨਾਲੋਂ ਵਧੀਆ ਇਹ, ਸੱਪ ਸੁੱਪ ਨਹੀਂ ਵੜਦਾ।
ਇਹਦੇ ਸਾਫ ਕਰਨੇ ਪੈ ਗਏ ਥੋੜੇ ਜਿਹੇ ਯਾਰ।
ਹੂੰ।